ਲੁਧਿਆਣਾ ਵਿੱਚ ਬੱਸ ਡਿਪੂ ਦੇ ਕੱਚੇ ਮੁਲਾਜ਼ਮਾਂ ਵੱਲੋਂ ਮੁੜ ਤੋਂ ਦੋ ਘੰਟੇ ਦੀ ਗੇਟ ਰੈਲੀ ਕੀਤੀ ਗਈ, ਜਿੱਥੇ ਗਲੀ-ਗਲੀ ਵਿੱਚ ਕੱਚੇ ਮੁਲਾਜ਼ਮਾਂ ਨੇ ਆਪਣੇ ਹੱਕਾਂ ਲਈ ਧਰਨਾ ਪ੍ਰਦਰਸ਼ਨ ਕੀਤਾ, ਉੱਥੇ ਹੀ Punjab ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਇਸ ਮੌਕੇ ਤੇ ਬੋਲਦਿਆਂ ਕੱਚੇ ਮੁਲਾਜ਼ਮਾਂ ਦੇ ਆਗੂਆਂ ਨੇ ਕਿਹਾ ਹੈ ਕਿ Punjab ਸਰਕਾਰ ਵੱਲੋਂ ਕੀਤੇ ਵਾਅਦੇ ਪੂਰੇ ਨਹੀਂ ਕੀਤੇ ਗਏ, ਜਿਸ ਦੇ ਚੱਲਦਿਆਂ ਮਜਬੂਰਨ ਉਹਨਾਂ ਨੂੰ ਸੰਘਰਸ਼ ਉਲੀਕਣਾ ਪੈ ਰਿਹਾ ਹੈ।
ਪਾੜਦੇ ਨੇ।
ਦੇ ਨਾਲ ਰਣਨੀਤੀ ਕਿਸ ਤਰ੍ਹਾਂ ਰਹੇਗੀ?
ਜੇ ਤੁਸੀਂ ਪੜ੍ਹੋਗੇ, ਅੱਜ ਗੱਲ ਕਰ ਲੈਣਗੇ, ਉਹ ਵੀ ਕਹਿੰਦੇ ਨੇ ਵੀ ਅਸੀਂ ਪੱਕੇ ਹੋ ਜਾਵਾਂਗੇ, ਤੁਹਾਡੇ ਕੋਲ ਇੱਕ ਗੱਲ ਹੋਰ ਵੀ ਆ ਜਾਊਗੀ, ਉਹ ਖੋਈ ਨਹੀਂ ਸਕਦੇ ਹੈਗੇ।
ਬਿਲਕੁਲ, ਅਸੀਂ ਲੰਬੇ ਸਮੇਂ ਤੋਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਸੰਘਰਸ਼ ਕਰਦੇ ਆ ਰਹੇ ਹਾਂ, ਜਿਵੇਂ ਸਾਡੀਆਂ ਨੌਕਰੀਆਂ ਰੈਗੂਲਰ ਕਰਾਉਣ ਲਈ, ਵਿਭਾਗ 'ਚ ਬੱਸਾਂ ਪਾਉਣ ਲਈ, ਕਿਉਂਕਿ ਜਨਤਕ ਮੰਗ ਆ ਵੀ ਔਰਤਾਂ ਨੂੰ ਫ੍ਰੀ ਕਰਤਾ, ਬੱਸਾਂ ਦੀ ਬੜੀ ਵੱਡੀ ਘਾਟ ਆ।
ਜਿੰਨਾ ਚਿਰ ਤੁਹਾਡਾ ਏਕਾ ਨਹੀਂ ਹੋਣਾ, ਨਹੀਂ ਹੋ ਸਕਦੇ ਹੈਗੇ। ਅਸੀਂ ਵੀ ਸਾਡੀ ਵੀ ਕੱਲ੍ਹ ਨੂੰ ਮੀਟਿੰਗ ਆ, ਅਸੀਂ ਵੀ ਸਵਾਲ ਉਹਨਾਂ ਨੂੰ ਕਰਨੇ ਨੇ ਵੀ ਭਾਈ ਤੁਸੀਂ ਕਿਵੇਂ ਮੀਟਿੰਗ ਮਿਲ ਗਈ ਤੁਹਾਨੂੰ?
ਤੇ ਨਾਲ ਹੀ ਸਾਡੀ ਬੇਨਤੀ ਆ ਕਿ ਜਿਹੜੇ ਕੱਢੇ ਮੁਲਾਜ਼ਮ ਉਹਨਾਂ ਨੂੰ ਬਹਾਲ ਕੀਤਾ ਜਾਵੇ। ਤੇ ਨਾਲ ਹੀ ਸਾਡੀਆਂ ਮੰਗਾਂ ਲਈ ਅਸੀਂ ਮੰਗ ਪੱਤਰ ਨੋਟਿਸ ਭੇਜ ਚੁੱਕੇ ਹਾਂ ਵੀ ਇਸ ਵਿਭਾਗ ਦੇ ਵਿੱਚ ਕਿਲੋਮੀਟਰ ਬੱਸਾਂ ਨਾ ਪਾਈਆਂ ਜਾਣ, ਵਿਭਾਗ ਦੀਆਂ ਆਪਣੀਆਂ ਬੱਸਾਂ ਪਾਈਆਂ ਜਾਣ, ਵਿਭਾਗ ਨੂੰ ਬਚਾਉਣ ਵਾਸਤੇ ਵਿਭਾਗ 'ਚ ਸਪੇਅਰ ਪਾਰਟ ਭੇਜਿਆ ਜਾਵੇ, ਮੁਲਾਜ਼ਮ ਰੈਗੂਲਰ ਕੀਤੇ ਜਾਣ।
ਹੁਣ ਪਹਿਲਾਂ ਤਾਂ ਮੀਟਿੰਗ ਨਹੀਂ ਸੀ ਮਿਲਦੀ, ਫਿਰ ਇਹਨਾਂ ਨੇ ਅਸੀਂ ਜੋਨਲ ਰੈਲੀਆਂ, ਮੈਂ ਦੱਸਿਆ ਵੀ ਤੁਹਾਨੂੰ ਵੀ ਅਸੀਂ ਤਿੰਨ ਤਿੰਨ ਡਿਪੂਆਂ ਨੇ ਕਰਨੀਆਂ, ਕਿਉਂ ਸਾਡੇ ਕੋਲ ਸਟਾਫ ਹੈ ਨਹੀਂ ਪੱਕਾ, ਸਾਨੂੰ ਤਿੰਨ ਤਿੰਨ ਡਿਪੂਆਂ ਨੇ ਇਕੱਠੇ ਕਰਨੀ। ਜਿਹੜਾ ਸਾਡਾ ਇੰਜੀਨੀਅਰ ਸਾਹਿਬ ਬਣਾਇਆ ਹੋਇਆ ਮੋਗੇ ਵਾਲਾ ਕੋਕਰੀ, ਉਹਨੇ ਕੀ ਕੀਤਾ, ਸਾਨੂੰ ਟਾਈਮ ਨਹੀਂ ਦਿੱਤਾ ਜੀ, ਮੇਰਾ ਵਿਆਹ ਵਾ, ਮੇਰੇ ਘਰੇ ਪ੍ਰੋਗਰਾਮ ਆ।
ਪਰ ਸਰਕਾਰ ਤੇ ਮੈਨੇਜਮੈਂਟ ਸਾਡੀਆਂ ਮੰਗਾਂ ਪੂਰੀਆਂ ਕਰਨ ਦੀ ਬਜਾਏ ਸਾਡੀ ਆਵਾਜ਼ ਨੂੰ ਦਬਾਉਣ ਵਾਸਤੇ ਨਜਾਇਜ਼ ਰਿਪੋਰਟਾਂ ਕਰਕੇ ਮੁਲਾਜ਼ਮਾਂ ਨੂੰ ਨੌਕਰੀ ਤੋਂ ਕੱਢਣ ਡਈ ਆ, ਜਿਸ ਕਰਕੇ ਰੋਸ ਵਜੋਂ ਅਸੀਂ ਪਿਛਲੇ ਦਿਨੀ ਵੀ ਹੜਤਾਲ ਕਰਕੇ ਰੋਸ ਪ੍ਰਦਰਸ਼ਨ ਕੀਤਾ ਸੀਗਾ, ਜਿੱਥੇ ਬਟਾਲੇ ਡਿਪੂ ਦੇ ਇੱਕ ਕੰਡਕਟਰ ਦੀ ਨਜਾਇਜ਼ ਰਿਪੋਰਟ ਕੀਤੀ ਗਈ ਤੇ ਜਿਹਦੀ ਮੰਗ ਸੀ ਰੱਦ ਕੀਤੀ ਜਾਵੇ।
ਇਹ ਕਿਹੜੇ ਫਿਰੋਜ਼ਪੁਰ ਵਾਲੇ ਨੇ ਕੀਤਾ, ਉਹ ਵੀ ਵਰਕਸ਼ਾਪ ਦਾ ਬੰਦਾ, ਇਹ ਵੀ ਵਰਕਸ਼ਾਪ ਦਾ ਬੰਦਾ, ਤੇ ਸਾਡੀ ਕੋਈ ਮੰਗ ਨਹੀਂ ਰੱਖੀ ਹੈਗੀ, ਨਾ ਕੋਈ ਡਰਾਈਵਰ ਦੀ ਰੱਖਦਾ ਵਾ। ਤੁਹਾਨੂੰ ਮੈਂ ਅੱਜ ਤੁਹਾਨੂੰ ਚਾਹੇ ਕੱਚਾ ਚਾਹੇ ਕੋਈ ਪੱਕਾ, ਤੁਹਾਨੂੰ ਅੱਜ ਤੋਂ ਇਹ ਮੰਗਾਂ ਨੇ ਤੁਹਾਡੀਆਂ ਸਾਰੀਆਂ ਡਰਾਈਵਰ ਦੀਆਂ, ਕੰਡਕਟਰ ਦੀਆਂ, ਵਰਕਸ਼ਾਪ ਦੀਆਂ ਤੁਹਾਡੀਆਂ ਇਕੱਠੀਆਂ ਰੱਖਣੀਆਂ ਚਾਹੀਦੀਆਂ ਨੇ।
ਇਸੇ ਤਰ੍ਹਾਂ ਹੀ ਫਿਰੋਜ਼ਪੁਰ ਤੋਂ ਪੱਟੀ ਬੜੀਆਂ ਤਾਨੇਸ਼ਾਹੀ ਰਵੱਈਏ ਨਾਲ ਨਜਾਇਜ਼ ਬਦਲੀਆਂ ਕੀਤੀਆਂ ਗਈਆਂ, ਜਿਹਦੇ ਰੋਸ ਵਜੋਂ ਪਿਛਲੇ ਦਿਨੀ ਹੜਤਾਲ ਵੀ ਰਹੀ। ਸੋ ਅਸੀਂ ਫਿਰ ਤੋਂ ਜਿਹੜੀ ਮੀਟਿੰਗ ਕੀਤੀ ਪ੍ਰਮੁੱਖ ਸਕੱਤਰ ਜੀ ਨਾਲ, ਉੱਥੇ ਆਪਣੀਆਂ ਸਾਰੀਆਂ ਮੰਗਾਂ ਬਾਰੇ ਗੱਲ ਕੀਤੀ ਗਈ, ਜਿਹੜੀਆਂ ਪਨਬੱਸ ਪੀਆਰਟੀਸੀ 'ਚ ਸਾਡੇ ਮੰਗ ਪੱਤਰ ਦਿੱਤੇ ਹੋਏ ਸੀਗੇ, ਉਹਨਾਂ ਤੇ ਉਹਨਾਂ ਨੇ ਸਹਿਮਤੀ ਜਤਾਈ ਆ।
ਬਹੁਤ ਲੰਬੇ ਸਮੇਂ ਤੋਂ ਇਹ ਲੜ ਲੜ ਕੇ ਸਾਡੇ ਜਿਹੜੀਆਂ ਆ ਜਿਹੜੀਆਂ ਪ੍ਰਮੋਸ਼ਨਾਂ ਹੋਈਆਂ, ਹੁਣ ਥੋੜੇ ਵਾਲੇ ਬੰਦਿਆਂ ਦੀ ਹੋਈਆਂ, ਬਾਕੀ ਦਾ ਇੱਕੜੇ ਰਿਟਾਇਰ ਹੋ ਕੇ ਘਰ ਨੂੰ ਚਲੇ ਗਏ। ਸਾਡੇ ਡਰਾਈਵਰ ਜਾਟ ਮਾਸਟਰ ਬਦਲਣ ਵਾਲੇ ਉਹ ਵੀ ਉੱਪਣੇ ਘਰਾਂ ਨੂੰ ਚਲੇ ਗਏ ਨੇ ਜਿਹੜੇ ਪੁਰਾਣੇ ਸੀਗੇ।
ਤੇ ਦੋ ਮੰਗਾਂ ਵਾਸਤੇ ਉਹਨਾਂ ਨੇ ਹਫ਼ਤੇ ਇੱਕ ਦਾ ਸਮਾਂ ਲਿਆ ਸੀਗਾ ਤੇ ਦੂਜੀਆਂ ਮੰਗਾਂ ਨੂੰ ਉਹਨਾਂ ਨੇ ਸੁਣ ਕੇ ਤੇ ਲਗਭਗ ਅਗਲੀ ਮੀਟਿੰਗ ਬਾਰਾਂ ਜਿਹੜੀ ਦਸੰਬਰ ਦੀ ਤੈਅ ਕੀਤੀ ਆ ਵੀ ਉਹਦੇ 'ਚ ਜਿਹੜੇ ਮਸਲੇ ਹੱਲ ਕਰਾਂਗੇ।
ਇਹਨਾਂ ਨੇ ਕੋਈ ਉੱਕਾ ਨਹੀਂ ਚੱਕਿਆ ਜਿਹੜੇ ਮੋਹਰੀ ਸੀਗੇ। ਪਰ ਤੁਹਾਨੂੰ ਮੈਂ ਅੱਜ ਬੇਨਤੀ ਕਰਦਾ ਵੀ ਜੇ ਤੁਹਾਡਾ ਏਕਾ ਹੋਊਗਾ ਨਾ, ਤੇ ਏਕੇ ਦੇ ਵਿੱਚ ਤੁਹਾਨੂੰ ਸਾਰਾ ਕੁਝ ਮਿਲਣਾ।
ਪਰ ਅੱਜ ਪੰਦਰਾਂ ਦਿਨ ਬੀਤਣ ਦੇ ਬਾਵਜੂਦ ਵੀ ਕੋਈ ਵੀ ਮਸਲਾ ਅਜੇ ਤੱਕ ਹੱਲ ਨਹੀਂ ਹੋਇਆ, ਜਿਹਦੇ ਰੋਸ ਵਜੋਂ ਅੱਜ ਅਸੀਂ ਗੇਟ ਰੈਲੀਆਂ ਕਰਕੇ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਜੇਕਰ ਤੁਰੰਤ ਸਾਡੀਆਂ ਮੰਗਾਂ ਦਾ ਹੱਲ ਨਾ ਹੋਇਆ, ਇਨਕੁਆਰੀ ਸਾਥੀ ਦੇ ਹੱਕ 'ਚ ਨਾ ਕਰਕੇ ਜਨਤਕ ਕੀਤੀ ਤੇ ਜਾਂ ਜਿਹੜੀਆਂ ਬਦਲੀਆਂ ਤੁਰੰਤ ਰੱਦ ਨਾ ਕਰਕੇ ਉਹਨਾਂ ਨੂੰ ਜੁਆਇਨ ਕਰਾਇਆ, ਤੇ ਆਉਣ ਵਾਲੇ ਸਮੇਂ 'ਚ ਸਾਨੂੰ ਫਿਰ ਵੱਡੇ ਸੰਘਰਸ਼ ਕਰਨ ਲਈ ਮਜਬੂਰ ਹੋਣਾ ਪਊਗਾ।
ਜੇ ਤੁਸੀਂ ਇੱਕੜੇ ਜਿਹੜੇ ਬੰਦੇ ਕਹਿੰਦੇ ਨੇ ਮੈਂ ਮੈਂ ਸੀਡੀ ਨੰਬਰ ਆ, ਮੈਂ ਤੁਹਾਡੇ ਨਾਲ ਨਹੀਂ ਹੈਗਾ, ਉਹ ਤੁਹਾਡੇ ਤੁਹਾਨੂੰ ਕੱਲ੍ਹ ਨੂੰ ਧੋਖਾ ਦਊਗਾ, ਉਹ ਉਹਨਾਂ ਨੂੰ ਵੀ ਧੋਖਾ ਹੀ ਮਿਲਣਾ ਵਾ, ਕਿਤੇ ਨਾ ਕਿਤੇ ਕੋਈ ਨਾ ਕੋਈ ਕਹੂਗਾ। ਅਸੀਂ ਕਹਿੰਦੇ ਆ ਵੀ ਚਲੋ ਉਹ ਪੱਕੇ ਕਰਾਉਂਦੇ ਤੇ ਕਰਾ ਲੈਣ, ਬਹੁਤ ਵਧੀਆ ਗੱਲ ਆ। ਜੇ ਅੱਜ ਉਹ ਪੱਕੇ ਕਰਨਾ ਚਾਹਵੇ ਮੈਡਮ, ਕਿੱਡੀ ਕੁ ਵੱਡੀ ਗੱਲ ਆ। ਮੇਰਾ ਖਿਆਲ ਵੀ ਪੰਜ ਸਾਲ Congress ਦਾ ਵੀ ਕੰਮ ਕੱਢਣਾ ਹੁੰਦਾ ਨਾ, ਤੁਹਾਡੇ ਨਾਲ ਉਹਨਾਂ ਨੇ ਸਾਂਝ ਕਰ
ਧੰਨਵਾਦ ਭਾਈ। ਮਾਲੇ ਦਾ ਰਿਹਾ ਕਿ ਅੱਜ ਕੀ ਵਜ੍ਹਾ?
ਦੇਖੋ, ਪਿਛਲੇ ਦਿਨਾਂ ਦੇ ਵਿੱਚ ਬਟਾਲਾ ਡਿਪੂ ਦੇ ਸਾਡੇ ਇੱਕ ਕੰਡਕਟਰ ਸਾਥੀ ਦੀ ਇੰਸਪੈਕਟਰ ਸਟਾਫ ਵੱਲੋਂ ਨਜਾਇਜ਼ ਰਿਪੋਰਟ ਕੀਤੀ ਗਈ ਸੀ, ਜਿਹਦੇ ਸਬੰਧ ਦੇ ਵਿੱਚ ਉਹ ਸਾਥੀ ਜਿਹੜਾ ਹੈਗਾ ਪੈਟਰੋਲ ਲੈ ਕੇ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਿਆ ਸੀ ਤੇ ਆਤਮ ਹੱਤਿਆ ਦੀ ਧਮਕੀ ਦਿੱਤੀ ਸੀ।
ਲੈਣੀ ਆ। ਇੱਥੇ ਵੀ ਡਿਪੂ ਦੇ ਵਿੱਚ ਸਾਡੇ ਨਾਲ ਸਾਂਝ ਕਰ ਲੈਂਦੇ ਨੇ ਤੇ ਕੰਮ ਆਪਣੇ ਆਪਣੇ ਕਰਾ ਲੈਂਦੇ ਨੇ, ਉਸ ਤੋਂ ਬਾਅਦ ਫੇਰ ਇਸ ਤਰ੍ਹਾਂ ਹੀ ਹੁੰਦਾ। ਜਿਹੜੀ ਮੀਟਿੰਗ ਐਕਸ਼ਨ ਕਮੇਟੀ ਬਣੀ ਸੀ ਸਾਡੀ ਸਿਟੀ ਨੰਬਰਾਂ ਦੀ Punjab ਦੀ, ਉਹਨਾਂ ਵਿੱਚ ਤੁਸੀਂ ਨਹੀਂ ਸੀਗੇ ਕ੍ਰਿਸ਼ਮੋਣੀ, ਬਾਕੀ ਸਾਡੇ ਨਾਲ ਸਿਟੀ ਨੰਬਰ ਸੀਗੇ।
ਮਜਬੂਰਨ ਸਾਨੂੰ ਉਹਦੇ ਹਮਾਇਤ ਦੇ ਵਿੱਚ Punjab ਰੋਡਵੇਜ਼ ਦੇ ਅਠਾਰਾਂ ਤੇ ਪੀਆਰਟੀਸੀ ਦੇ ਨੌਂ ਡਿਪੂ ਬੰਦ ਕਰਨੇ ਪਏ।
ਬਹੁਤ ਵਧੀਆ ਗੱਲ ਵੀ ਮੀਟਿੰਗਾਂ ਵੀ ਹੁੰਦੀਆਂ ਰਹੀਆਂ। ਕੁਝ ਸਾਥੀ ਰਹਿ ਗਏ ਸੀ ਜਿਹੜੇ ਇੱਕ ਦੂਜੇ ਨਾਲ ਖਹਿੰਦੇ ਸੀ, ਲੱਗਦੇ ਸੀ, ਉਹਨਾਂ ਨੂੰ ਅਸੀਂ ਇਕੱਠ ਵੀ ਕਰਾਉਂਦੇ ਸੀ ਵੀ ਸਾਥੀਓ ਦੇਖੋ, ਲੜਾਈ ਤੁਹਾਡੀ ਡਿਪੂ ਦੀ ਆ, ਮਹਿਕਮੇ ਦਾ ਕੰਮ ਆ ਜਿਹੜਾ ਆਪਣਾ, ਮਹਿਕਮੇ ਨੂੰ ਬਚਾਉਣ ਲਈ ਤਾਂ ਸਾਨੂੰ ਆਪ ਇਕੱਠੇ ਹੋਣਾ ਪੈਣਾ।
ਉਹ ਜਿਹੜੇ ਸੰਘਰਸ਼ ਸੀ, ਉਹਨਾਂ ਦੀ ਸਿੱਟਾ ਇਹ ਨਿਕਲਿਆ ਕਿ ਸਾਡੀ ਜਿਹੜੀ ਮੀਟਿੰਗ ਸੀ ਉਹ Punjab ਦੇ ਮੁੱਖ ਮੰਤਰੀ ਦੇ ਜਿਹੜੇ ਪ੍ਰਮੁੱਖ ਸਕੱਤਰ ਹਿਮਾਂਸ਼ੂ ਜੈਨ ਜੀ ਨੇ, ਉਹਨਾਂ ਨਾਲ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਫੈਸਲਾ ਹੁੰਦਾ ਕਿ ਜਿਹੜੀ ਉਹ ਸਾਥੀ ਦੀ ਨਜਾਇਜ਼ ਰਿਪੋਰਟ ਹੋਈ ਆ, ਉਹਦੀ ਇਨਕੁਆਇਰੀ ਤਿੰਨ ਦਿਨ ਦੇ ਵਿੱਚ ਕੀਤੀ ਜਾਊਗੀ।
ਚਲੋ ਰੇਸ਼ਮ ਹੋਣੀ ਨਹੀਂ ਆਏ ਤੇ ਸਿਟੀ ਨੰਬਰ ਵਿੱਚ ਆ ਗਏ। ਹੁਣ ਜਿਹੜੀ ਮੀਟਿੰਗ ਕਰਕੇ ਆਏ ਨੇ ਉਦਣ
ਤੇ ਕੁਝ ਸਾਡੇ ਡੀ- ਸਾਥੀ ਸੀ ਜਿਨ੍ਹਾਂ ਦੀ ਫਿਰੋਜ਼ਪੁਰ ਤੋਂ ਨਜਾਇਜ਼ ਤੌਰ ਤੇ ਬਦਲੀ ਜਿਹੜੀ ਪੱਟੀ ਦੀ ਕੀਤੀ ਗਈ ਸੀ, ਉਹਨਾਂ ਦੇ ਲਈ ਸੱਤ ਦਿਨ ਦਾ ਸਮਾਂ ਤੈਅ ਕੀਤਾ ਗਿਆ ਸੀ।
ਡਾਇਰੈਕਟਰ ਸਾਹਿਬ ਨਾਲ, ਟਰਾਂਸਪੋਰਟ ਸੈਕਟਰੀ ਨਾਲ, ਹੁਣ ਇਹਨਾਂ ਨੂੰ ਮੀਟਿੰਗ ਵੀ ਦੇਤੀ ਮੈਂ ਡਾਇਰੈਕਟਰ ਨੇ। ਉਦੋਂ ਤਾਂ ਕਹਿੰਦੇ ਸੀ ਮੇਰੇ ਬੰਦੇ ਹੈ ਨਹੀਂ, ਹੁਣ ਅੱਜ ਇਹ ਵੀ ਕਹਿਤਾ ਵੀ ਮੈਂ ਇਹਨਾਂ ਨੂੰ ਪੱਕੇ ਕਰਨ ਲੱਗੀ ਆ।
ਪਰ ਅੱਜ ਤਕਰੀਬਨ ਦਸ ਤੋਂ ਪੰਦਰਾਂ ਦਿਨ ਬੀਤ ਜਾਣ ਦੇ ਬਾਵਜੂਦ ਵੀ ਨਾ ਤਾਂ ਉਸ ਕੰਡਕਟਰ ਸਾਥੀ ਦੀ ਜਿਹੜੀ ਰਿਪੋਰਟ ਸੀ ਉਹਦੀ ਕੋਈ ਇਨਕੁਆਇਰੀ ਜਨਤਕ ਕੀਤੀ ਗਈ ਆ ਤੇ ਨਾ ਹੀ ਉਹ ਬਦਲੀਆਂ ਜਿਹੜੀਆਂ ਰੱਦ ਕੀਤੀਆਂ ਗਈਆਂ।
ਮੈਂ ਕਿਹਾ ਬਹੁਤ ਵਧੀਆ ਗੱਲ ਆ ਜੇ ਪੱਕੇ ਕਰ ਦੂਗੇ, ਸਾਡਾ ਢਿੱਡ ਨਹੀਂ ਦੁਖਦਾ, ਕਰ ਦੇਵੇ ਤਾਂ ਬਹੁਤ ਸਮਾਂ ਹੋ ਗਿਆ ਪਿੱਟਦਿਆਂ ਨੂੰ, ਅੱਠ ਨੌ ਸਾਲ ਤਾਂ ਤੁਹਾਨੂੰ ਵੀ ਹੋ ਗਏ। ਅਸੀਂ ਉਹਨਾਂ ਦੇ ਦੋਖੀ ਨਹੀਂ ਹੈਗੇ, ਪਰ ਜਿਹੜੇ ਇਹੋ ਜਿਹੀਆਂ ਲੋਕ ਚਾਲਾਂ ਚੱਲਦੇ ਆ, ਉਹਨਾਂ ਤੋਂ ਦੂਰ ਰਹਿਣਾ।
ਸੋ ਮਜਬੂਰਨ ਸਾਨੂੰ ਦੁਬਾਰਾ ਜਿਹੜਾ ਹੈਗਾ ਸੰਘਰਸ਼ਾਂ ਦੇ ਰਾਹ ਤੇ ਤੁਰਨਾ ਪਿਆ।
ਮੰਗਾਂ ਕੀ ਹੈ ਸਰ?
ਜਦੋਂ ਐਕਸ਼ਨ ਕਮੇਟੀ ਦਾ ਕੋਈ ਪ੍ਰੋਗਰਾਮ ਆ, ਅੱਜ ਤੁਹਾਡਾ ਪ੍ਰੋਗਰਾਮ ਆ, ਤੁਹਾਨੂੰ ਪਤਾ ਪੀਆਰਟੀਸੀ ਤੁਸੀਂ ਇਕੱਠੇ ਖੜੇ ਹੋ, ਸਾਤੋਂ ਬਾਅਦ ਵੀ ਐਕਸ਼ਨ ਕਮੇਟੀ ਤੋਂ ਪ੍ਰੋਗਰਾਮ ਲੈ ਕੇ ਤੁਹਾਡੇ ਕੋਲ ਫੋਟੋਆਂ ਸਾਰੀਆਂ ਆ ਚੁੱਕੀਆਂ ਨੇ, ਤੇ ਵੀ ਸਾਨੂੰ ਕਿਉਂ ਨਹੀਂ ਵਿੱਚ ਬੁਲਾਇਆ ਜਾਂਦਾ?
ਮੰਗਾਂ ਸਾਡੀਆਂ ਮੇਨ ਇਹ ਨੇ ਕਿ ਜਿਹੜਾ ਸਾਡਾ ਬਟਾਲੇ ਵਾਲਾ ਸਾਥੀ ਆ, ਉਹਦੀ ਜਿਹੜੀ ਇਨਕੁਆਇਰੀ ਆ ਉਹਦੇ ਹੱਕ 'ਚ ਕਰਕੇ ਉਹਦਾ ਜਿਹੜਾ ਰਿਪ- ਉਹਦੀ ਸਿੱਟਾ ਹੈਗਾ ਉਹ ਜਨਤਕ ਕੀਤਾ ਜਾਵੇ ਤੇ ਜਿਹੜੇ ਸਾਡੇ ਫਿਰ ਸਾਥੀ ਫਿਰੋਜ਼ਪੁਰ ਤੋਂ ਜਿਹਨਾਂ ਦੀਆਂ ਬਦਲੀਆਂ ਨਜਾਇਜ਼ ਕੀਤੀਆਂ ਗਈਆਂ, ਉਹ ਬਦਲੀਆਂ ਤੁਰੰਤ ਰੱਦ ਕਰਕੇ ਉਹਨਾਂ ਦੀ ਹਾਜ਼ਰੀ ਜਿਹੜੀ ਆ ਫਿਰੋਜ਼ਪੁਰ ਪਾਈ ਜਾਵੇ।
ਚਾਹੇ ਜਿਹਦੀ ਮਰਜ਼ੀ ਮੀਟਿੰਗ ਹੋਵੇ, ਮੀਟਿੰਗ ਤਾਂ ਇਕੱਠਿਆਂ ਦੀ ਹੋਣੀ ਹੈ।
S M Z Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।